ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਅਉਖੀ ਘੜੀ ਨਾ ਦੇਖਣ ਦੇਈ ਅਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਅਪਣੇ ਕੋ ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰਿ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰਿ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੇ ਜੋ ਪਾਵਨ ਸ਼ਬਦ ਸਤਿਗੁਰਾਂ ਦੀ ਕਿਰਪਾ ਨਾਲ ਸਰਵਣ ਕੀਤਾ ਹੈ, ਇਹ ਪਾਵਨ ਸ਼ਬਦ ਧਨਾਸਰੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 682 ਦੇ ਉੱਪਰ ਅੰਕਿਤ ਹੈ। ਆਓ ਇਸ ਸ਼ਬਦ ਦੀ ਸੰਖੇਪ ਵਿਚਾਰ ਦੇ ਨਾਲ ਜੁੜਨਾ ਕਰੀਏ। ਗੁਰੂ ਸੰਗਤ ਜੀ, ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀਆਂ ਤੁਕਾਂ ਹਨ, ਉਹਦੇ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਹੇ ਭਾਈ, ਮੇਰਾ ਚਿੱਤ, ਮੇਰਾ ਮਨ ਉਸ ਪ੍ਰਭੂ ਨਾਲ ਜੁੜਿਆ ਹੈ। ਕਿਸ ਪ੍ਰਭੂ ਦੇ ਨਾਲ? ਆਦਿ ਅੰਤ ਪ੍ਰਭ ਸਦਾ ਸਹਾਈ। ਜੋ ਅਕਾਲ ਪੁਰਖ ਪਰਮੇਸ਼ਰ ਮੇਰੇ ਜੀਵਨ ਦੇ ਸ਼ੁਰੂ ਤੋਂ ਮੇਰੇ ਅਖੀਰਲੇ ਸਵਾਸ ਤੱਕਰ, ਅਖੀਰ ਤੱਕਰ ਮੇਰਾ ਮਦਦਗਾਰ ਬਣਿਆ ਹੈ, ਉਹ ਮੇਰਾ ਪ੍ਰਭੂ ਅਕਾਲ ਪੁਰਖ ਪਰਮੇਸ਼ਰ ਧੰਨ ਹੈ। ਆਦਿ ਅੰਤ ਪ੍ਰਭ ਸਦਾ ਸਹਾਇ, ਧੰਨ ਹਮਾਰਾ ਮੀਤ। ਸਾਡੇ ਜੀਵਨ ਦੀ ਪ੍ਰਤਿਪਾਲਣਾ ਕਰਦਾ ਹੈ। ਅਸੀਂ ਤਾਂ ਉਦੋਂ ਤੋਂ ਜੀਵਨ ਸਮਝਦੇ ਹਾਂ ਨਾ ਵੀ ਬੱਚੇ ਨੇ ਜਨਮ ਲਿਆ, ਅੱਜ ਤੋਂ ਜੀਵਨ ਸ਼ੁਰੂ ਹੋਇਆ। ਜੀਵਨ ਤਾਂ ਮਾਂ ਦੇ ਉਦਰ ਵਿੱਚ ਸ਼ੁਰੂ ਹੋ ਗਿਆ, ਜਿੱਦਣ ਇਸ ਸਰੀਰ ਦੀ ਬਣਾਵਟ ਬਣਨੀ ਸ਼ੁਰੂ ਹੋ ਗਈ, ਉੱਥੇ ਪ੍ਰਤਿਪਾਲਣਾ ਕਰਦਾ ਹੈ। ਸਤਿਗੁਰੂ ਕਹਿੰਦੇ ਨਾ, ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਉਹ ਥਾਂ ਮੁਖ ਤਲੈ ਪੈਰ ਉਪਰੇ ਵਸੰਦੋ ਕਹਥੜੇ ਥਾਏ, ਨਾਨਕ ਸੋ ਧਨੀ ਕਿਉ ਵਿਸਾਰਿਓ ਉਧਰੇ ਜਿਸ ਦੇ ਨਾਇ। ਉਹ ਪਰਮੇਸ਼ਰ ਆਦਿ ਅੰਤ ਪ੍ਰਭ ਸਦਾ ਸਹਾਈ। ਪਰ ਨਹੀਂ ਸਾਨੂੰ ਸਮਝ ਲੱਗਦੀ, ਉਹ ਤਾਂ ਹਮੇਸ਼ਾ ਸਹਾਇਤਾ ਕਰਦਾ ਹੈ। ਪਰ ਸਮਝ ਕਦੋਂ ਲੱਗਦੀ ਹੈ? ਜਦੋਂ ਅਸੀਂ ਉਹਦੇ ਨਾਲ ਚਿੱਤ ਜੋੜਦੇ ਹਾਂ। ਜਦੋਂ ਚਿੱਤ ਜੋੜਨਾ ਹੈ ਤੇ ਸਾਰੇ ਸੁੱਖ ਪ੍ਰਾਪਤ ਹੁੰਦੇ ਆ। ਬਹੁਤ ਸੋਹਣਾ ਗੁਰਮੁਖ ਪਿਆਰਿਆਂ ਨੇ ਅਰਦਾਸ ਦੇ ਵਿੱਚ ਦਰਜ ਕੀਤਾ ਹੈ, ਜੋ ਆਪਾਂ ਪੜ੍ਹਦੇ ਹਾਂ, ਵਾਹਿਗੁਰੂ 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 ਚਿੱਤ ਆਵੈ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਹੁਣ ਇੱਥੇ ਕਈ ਵੇਲੇ ਸਵਾਲ ਕੀਤਾ ਜਾਂਦਾ ਹੈ ਵੀ ਇੱਕ ਵਾਰੀ ਵਾਹਿਗੁਰੂ ਲਿਖ ਸਕਦੇ ਸੀ, ਪੰਜ ਵਾਰੀ ਵੀ ਹੋ ਸਕਦਾ ਹੈ, ਆਪਾਂ ਜਪਦੇ ਹਾਂ, ਪਰ ਇੱਥੇ ਤਿੰਨ ਵਾਰੀ ਹੈ। ਸਤਿਗੁਰੂ ਕਹਿੰਦੇ ਤੇਰੇ ਮਨ ਵਿੱਚ ਵੀ, ਤੇਰੇ ਬਚਨਾਂ ਵਿੱਚ ਵੀ, ਤੇਰੇ ਕਰਮ ਦੇ ਵਿੱਚ ਵੀ ਪਰਮੇਸ਼ਰ ਹੋਵੇ, ਉਹਦੀ ਯਾਦ ਹੋਵੇ, ਉਹਦਾ ਅਦਬ ਹੋਵੇ, ਉਹਦਾ ਡਰ ਤੇਰੇ ਜੀਵਨ ਦੇ ਵਿੱਚ ਹੋਵੇ ਤੇ ਤੈਨੂੰ ਸੁੱਖ ਹੀ ਸੁੱਖ ਹੈ। ਜਿਸ ਤਰ੍ਹਾਂ ਸਤਿਗੁਰੂ ਬਾਣੀ ਵਿੱਚ ਕਹਿੰਦੇ, ਮਨ ਵਚ ਕਰਮ ਪ੍ਰਭ ਏਕ ਧਿਆਏ, ਸਭ ਫਲਾਂ ਸੋਈ ਜਨ ਪਾਏ। ਸਾਹਿਬ ਕਹਿੰਦੇ ਉਹ ਪ੍ਰਮਾਤਮਾ ਜਦੋਂ ਚਿੱਤ ਵਿੱਚ ਆਉਂਦਾ ਹੈ, ਮਨ ਦੇ ਵਿੱਚ ਤੂੰ ਵਸਾਉਂਦਾ ਹੈ, ਉਹਨੂੰ ਯਾਦ ਕਰਦਾ ਹੈ, ਉਹਦੀ ਦੱਸੀ ਹੋਈ ਰਹਿਤ ਨੂੰ ਜੀਵਨ ਦੇ ਵਿੱਚ ਮਰਯਾਦਾ ਨੂੰ ਧਾਰਨ ਕਰਦਾ ਹੈ ਤੇ ਉਹਦੇ ਕਹਿਣ ਤੇ ਜੀਵਨ ਬਤੀਤ ਕਰਦਾ ਹੈ ਤੇ ਸੁੱਖ ਹੀ ਸੁੱਖ ਹੈ। ਤੇ ਜਦੋਂ ਸਤਿਗੁਰੂ ਕਹਿੰਦੇ ਮੇਰਾ ਮਨ ਪਰਮੇਸ਼ਰ ਨਾਲ ਜੁੜਿਆ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਸ਼ਬਦ ਦੀ ਆਰੰਭਤਾ ਹੁੰਦੀ ਹੈ ਬਹੁਤ ਵਾਰੀ ਇਸ ਪੰਕਤੀ ਨੂੰ ਆਪਾਂ ਪੜ੍ਹਦੇ ਸੁਣਦੇ ਹਾਂ, ਪਰ ਆਮ ਕਰਕੇ ਅਸੀਂ ਅਰਥਾਂ ਤੋਂ, ਵਿਚਾਰ ਤੋਂ ਹੀਣੇ ਹੋ ਕੇ ਆਪਣੇ ਮੁਤਾਬਕ ਹੀ ਅਰਥ ਕਰ ਲੈਂਦੇ, ਕਿਉਂਕਿ ਉਚਾਰਨ ਸਹੀ ਨਹੀਂ ਹੋਏਗਾ ਤੇ ਉਹਦਾ ਅਰਥ ਵੀ ਸਹੀ ਨਹੀਂ ਬਣੇਗਾ। ਸਾਹਿਬ ਕਹਿੰਦੇ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹੁਣ ਕਈ ਵੇਲੇ ਅਸੀਂ ਇਹਦਾ ਅਰਥ ਕਰਦੇ ਹਾਂ ਕਿ ਹੇ ਪਰਮੇਸ਼ਰ, ਔਖਾ ਸਮਾਂ ਨਾ ਦੇਖਣ ਦੇਈਂ। ਦੇਈਂ ਮਤਲਬ ਆਰਡਰ ਹੋ ਗਿਆ, ਪਰ ਗੁਰੂ ਸਾਹਿਬ ਤਾਂ ਕਹਿ ਰਹੇ ਆ, ਕਹਿੰਦੇ ਔਖਾ ਸਮਾਂ ਦੇਖਣ ਹੀ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਔਖੀ ਦਾ ਅਰਥ ਹੁੰਦਾ ਮੁਸ਼ਕਲ ਭਰੀ, ਘੜੀ ਦਾ ਅਰਥ ਹੈ ਵਕਤ। ਪਰਮਾਤਮਾ ਆਪਣੇ ਪਿਆਰੇ ਨੂੰ ਔਖਾ ਸਮਾਂ ਨਹੀਂ ਦੇਖਣ ਦਿੰਦਾ। ਬਿਰਦ ਦਾ ਅਰਥ ਹੈ ਸੁਭਾਅ, ਸਮਾਲੇ ਦਾ ਅਰਥ ਹੈ ਸੰਭਾਲਣਾ ਕਰਦਾ। ਉਹ ਅਕਾਲ ਪੁਰਖ ਪਰਮੇਸ਼ਰ ਬਖਸ਼ਿਸ਼ ਕਰਦਾ, ਉਹਦਾ ਸੁਭਾਅ ਹੈ, ਮੁੱਢ ਕਦੀਮਾ ਸੁਭਾਅ ਹੈ। ਉਹ ਆਪਣੇ ਪਿਆਰੇ ਨੂੰ ਕਦੀ ਔਖੀ ਘੜੀ ਨਹੀਂ ਦੇਖਣ ਦਿੰਦਾ। ਸਾਹਿਬ ਕਹਿੰਦੇ, ਔਖੀ ਘੜੀ ਨਾ ਦੇਖਣ ਦੇਹੀ, ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭੂ ਆਪਣੇ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਕਰਦਾ ਹੈ, ਸੇਵਕ ਨੂੰ ਉਸ ਦੇ ਹਰੇਕ ਸਾਹ ਦੇ ਨਾਲ ਪਾਲਦਾ ਹੈ। ਸਾਸ ਸਾਸ ਪ੍ਰਤਪਾਲੇ। ਹੁਣ ਇੱਥੇ ਸਵਾਲ ਹੈ, ਮਨ ਦੇ ਵਿੱਚ ਆ ਹੀ ਜਾਂਦਾ ਸੁਭਾਵਕ ਕਿ ਪਰਮੇਸ਼ਰ ਆਪਣੇ ਭਗਤਾਂ ਦੀ ਰੱਖਿਆ ਕਰਦਾ, ਬਾਕੀ ਸੰਸਾਰ ਵੀ ਤਾਂ ਉਹਦਾ ਹੀ ਪੈਦਾ ਕੀਤਾ ਹੋਇਆ ਨਾ, ਉਹਦੀ ਸਿਰਜਣਾ ਹੈ ਨਾ, ਸਾਰਾ ਸੰਸਾਰ ਪਰਮੇਸ਼ਰ ਨੇ ਪੈਦਾ ਕੀਤਾ। ਪਰ ਆਪਾਂ ਜਿਸ ਵੇਲੇ ਬਾਣੀ ਵਿੱਚ ਪੜ੍ਹਦੇ ਹਾਂ ਕਿ ਅਨੇਕਾਂ ਸ਼ਬਦ ਆਉਂਦੇ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਫਿਰ ਆਪਾਂ ਪੜ੍ਹਦੇ ਹਾਂ, ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰਾਖੇ। ਭਾਈ, ਬਾਕੀ ਵੀ ਤਾਂ ਜੀਵ ਉਹਦੇ ਪੈਦਾ ਕੀਤੇ, ਸਾਡਾ ਸਵਾਲ ਹੈ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਐਸਾ ਕੋਈ ਸਵਾਲ ਦਾ ਜਵਾਬ ਹੈ ਜਿਹੜਾ ਸਾਨੂੰ ਤਸੱਲੀ ਕਰਾ ਦਿੰਦਾ ਹੈ। ਐਸਾ ਕੋਈ ਸਵਾਲ ਨਹੀਂ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ। ਸਤਿਗੁਰੂ ਕਹਿੰਦੇ, ਹਾਂ ਭਾਈ, ਸਭ ਜੀਅ ਤੇਰੇ ਦਿਆਲਾ, ਉਹ ਸਾਰੇ ਜੀਵ ਉਹਦੇ ਆ, ਪਰ ਆਪਣੇ ਭਗਤ ਕਰਹਿ ਪ੍ਰਤਪਾਲ, ਆਪਣੇ ਭਗਤਾਂ ਦੀ ਪ੍ਰਤਪਾਲਣਾ ਕਰਦਾ ਹੈ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਰਿਹਾ। ਇੱਕ ਰਾਜਾ ਸੀ, ਉਸਨੇ ਆਪਣੇ ਰਾਜਗੁਰੂ ਨੂੰ ਇਹੀ ਸਵਾਲ ਕੀਤਾ ਕਿ ਸੰਸਾਰ ਪੂਰਾ ਪਰਮਾਤਮਾ ਨੇ ਪੈਦਾ ਕੀਤਾ, ਅਕਾਲ ਪੁਰਖ ਨੇ, ਵਾਹਿਗੁਰੂ ਨੇ ਪੈਦਾ ਕੀਤਾ, ਪਰ ਉਹ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ। ਉਹ ਕਹਿਣ ਲੱਗੇ, ਰਾਜਨ, ਥੋੜ੍ਹਾ ਜਿਹਾ ਮੈਨੂੰ ਸਮਾਂ ਦੇ, ਮੈਂ ਇਹਦਾ ਜਵਾਬ ਤੈਨੂੰ ਜ਼ਰੂਰ ਦਿਆਂਗਾ।
ਇੱਕ ਦਿਨ ਕੀ ਹੋਇਆ, ਥੋੜਾ ਥੋੜਾ ਹਨੇਰਾ ਸੀ, ਅੰਮ੍ਰਿਤ ਵੇਲੇ ਦਾ ਵਕਤ, ਰਾਜਾ ਸੈਰ ਕਰਦਾ ਹੁੰਦਾ ਸੀ ਆਪਣੇ ਮਹਿਲਾਂ ਦੇ ਵਿੱਚ, ਬਾਹਰ ਤਲਾਬ ਵੀ ਬਣਿਆ ਹੋਇਆ ਹੈ। ਹੁਣ ਰਾਜਾ, ਉਹਦੇ ਅੰਗਰਕਸ਼ਕ, ਉਹਦੇ ਵਜ਼ੀਰ ਉਹਦੇ ਪਿੱਛੇ ਪਿੱਛੇ ਤੁਰੇ ਹਨ। ਅੱਜ ਕੀ ਦੇਖਦਾ ਹੈ, ਥੋੜਾ ਥੋੜਾ ਹਨੇਰਾ ਹੈ ਕਿ ਸਾਹਮਣੇ ਉਹਦਾ ਅੱਜ ਪੁੱਤਰ ਤਲਾਬ ਦੇ ਕੋਲ ਉਹ ਵੀ ਘੁੰਮ ਰਿਹਾ ਹੈ। ਪਰ ਕੀ ਹੋ ਰਿਹਾ ਕਿ ਰਾਜਾ ਅੱਗੇ ਜਾ ਰਿਹਾ ਤੇ ਪੁੱਤਰ ਪਿੱਛੇ ਨੂੰ ਜਾ ਰਿਹਾ। ਤੇ ਜਿਸ ਵੇਲੇ ਰਾਜਾ ਥੋੜਾ ਜਿਹਾ ਕੋਲ ਪਹੁੰਚਦਾ ਹੈ ਤੇ ਉਹ ਬੱਚਾ ਤਲਾਬ ਦੇ ਵਿੱਚ ਡਿੱਗ ਜਾਂਦਾ ਹੈ। ਰਾਜਾ ਬਹੁਤ ਤੇਜ਼ੀ ਨਾਲ ਦੌੜਦਾ ਹੈ, ਤਲਾਬ ਵਿੱਚ ਛਾਲ ਮਾਰਦਾ ਹੈ ਤੇ ਜਿਸ ਬੱਚੇ ਨੂੰ ਕੱਢਣ ਵਾਸਤੇ ਰਾਜਾ ਅੰਦਰ ਵੜਿਆ, ਪਰ ਉਹ ਬੱਚਾ ਨਹੀਂ ਸੀ, ਉਹ ਕਿਸੇ ਨੇ ਪੁਤਲਾ ਬਣਾਇਆ ਸੀ, ਉਹਦੀ ਉਮਰ ਦਾ ਓਡਾ ਕੁ ਬੱਚਾ ਤਿਆਰ ਕੀਤਾ ਸੀ। ਹੁਣ ਬੜਾ ਗੁੱਸਾ ਆਇਆ ਵੀ ਇਹ ਕਿਹਨੇ ਮੇਰੇ ਨਾਲ ਸ਼ਰਾਰਤ ਕੀਤੀ ਹੈ। ਸਾਰਿਆਂ ਨੂੰ ਇਕੱਠੇ ਕਰ ਲਏ। ਉਹਨੇ ਆਖਿਆ, ਕੌਣ ਹੈ ਜਿਹੜਾ ਇਦਾਂ ਦਾ ਮਜ਼ਾਕ ਮੇਰੇ ਨਾਲ ਕੀਤਾ? ਰਾਜਗੁਰੂ ਆ ਕੇ ਕਹਿਣ ਲੱਗੇ, ਰਾਜਨ, ਇਹ ਸਾਰਿਆਂ ਨੂੰ ਛੱਡ ਦੇ, ਇਹ ਤੇਰੇ ਸਵਾਲ ਦਾ ਜਵਾਬ ਹੈ। ਮੈਂ ਵੀ ਤੈਨੂੰ ਅੱਜ ਸਵਾਲ ਕਰਦਾ, ਪਹਿਲਾਂ ਮੈਂ ਗੁਸਤਾਖੀ ਦੀ ਮਾਫੀ ਮੰਗਦਾ, ਪਰ ਮੈਨੂੰ ਇਹ ਦੱਸ, ਤੂੰ ਕਹਿ ਰਿਹਾ ਸੀ ਨਾ ਪਰਮਾਤਮਾ ਆਪਣੇ ਭਗਤਾਂ ਦੀ ਆਪ ਰੱਖਿਆ ਕਰਦਾ ਹੈ, ਆਪਣੇ ਦੂਤਾਂ ਨੂੰ ਨਹੀਂ ਭੇਜ ਸਕਦਾ। ਮੈਂ ਤੈਨੂੰ ਪੁੱਛਦਾ, ਤੂੰ ਅੱਜ ਸਮਝਿਆ ਕਿ ਮੇਰਾ ਬੱਚਾ ਤਲਾਬ ਵਿੱਚ ਡਿੱਗ ਪਿਆ, ਤੂੰ ਭੇਜ ਦਿੰਦਾ ਆਪਣੇ ਅੰਗ ਰਕਸ਼ਿਆਂ ਨੂੰ, ਆਪਣੇ ਨੌਕਰਾਂ ਨੂੰ ਭੇਜ ਦਿੰਦਾ, ਕੱਢ ਲਿਆਂਦੇ। ਕਹਿੰਦਾ ਨਹੀਂ, ਮੇਰਾ ਸੀ। ਕਹਿੰਦੇ ਜਿਹੜੇ ਉਹਦੇ ਹੁੰਦੇ ਆ ਨਾ, ਤੇ ਉਹ ਆਪ ਰੱਖਿਆ ਕਰਦਾ। ਸਤਿਗੁਰ ਕਹਿੰਦੇ, ਭਾਈ, ਉਹ ਪਰਮੇਸ਼ਰ ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਕਿੰਨੇ ਤਸ਼ੱਦਦ ਕੀਤੇ ਗਏ, ਤਸੀਹੇ ਦਿੱਤੇ ਗਏ। ਭਗਤ ਪ੍ਰਹਿਲਾਦ ਨੂੰ ਪਾਣੀ ਵਿੱਚ ਡੋਬਿਆ, ਦਰਖਤ ਤੋਂ ਸਿੱਟਿਆ, ਪਹਾੜਾਂ ਤੋਂ ਸਿੱਟਿਆ, ਅੱਗ ਤੋਂ ਬਚ ਗਿਆ। ਤੇ ਫਿਰ ਉਹ ਕਹਿੰਦਾ ਸੀ, ਤੈਨੂੰ ਮੈਂ ਪੁੱਛਦਾ ਕਿ ਤਲਵਾਰ ਕੱਢ ਕੇ ਖੜ ਗਿਆ ਸੀ, ਕੌਣ ਤੈਨੂੰ ਬਚਾਉਣ ਵਾਲਾ? ਉਹਨੂੰ ਤਾਂ ਬਚਾਉਣ ਵਾਲਾ ਪਰਮੇਸ਼ਰ ਸੀ ਨਾ, ਅਕਾਲ ਪੁਰਖ, ਅਕਾਲ ਪੁਰਖ ਸੀ, ਉਹਨੇ ਰੱਖਿਆ ਕੀਤੀ। ਤੇ ਆਪਾਂ ਰੋਜ਼ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪਰ ਜਦੋਂ ਅਸੀਂ ਉਹਨੂੰ ਯਾਦ ਕਰਾਂਗੇ ਤਾਂ ਕਹਿੰਦੇ ਜੀਵਨ ਦੇ ਵਿੱਚ ਗੱਲ ਬਣੇਗੀ। ਉਹ ਤਾਂ ਪ੍ਰਤਪਾਲਣਾ ਕਰਦਾ ਹੈ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮੇਰਾ ਚਿੱਤ, ਮੇਰਾ ਮਨ ਉਸ ਪ੍ਰਭੂ ਨਾਲ ਜੁੜਿਆ ਹੈ। ਕਿਸ ਪ੍ਰਭੂ ਨਾਲ? ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਜਦੋਂ ਨਾਮ ਨਾਲ ਜੁੜਾਂਗੇ ਨਾ, ਸੁੱਖ ਹੀ ਸੁੱਖ ਹੈ। ਇੱਕ ਸ਼ਬਦ ਪੜ੍ਹਦੇ ਹਾਂ ਆਪਾਂ, ਗੁਰੂ ਸਾਹਿਬ ਜੀ ਬੜਾ ਸੌਖਾ ਸ਼ਬਦ ਹੈ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜਾਂ ਐਸੇ ਬੂਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਪਰ ਕਦੋਂ ਊਠਤ ਬੈਠਤ ਸਾਨੂੰ ਸੁੱਖ ਪ੍ਰਾਪਤ ਹੋਏਗਾ? ਉੱਠਦਿਆਂ ਬਹਿੰਦਿਆਂ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜਾਂ ਐਸੇ ਬੂਝੀਆ। ਉਹ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਅਵਸਥਾ ਕਦੋਂ ਬਣੇਗੀ? ਸੁੱਤਿਆਂ ਵੀ ਅਚਿੰਤ, ਜਾਗਦਿਆਂ ਵੀ ਅਚਿੰਤ। ਗੁਰੂ ਸਾਹਿਬ ਕਹਿੰਦੇ ਭਾਈ ਘਰ ਵੀ ਸੁੱਖ ਬਾਹਰ ਵੀ ਸੁੱਖ। ਕਦੋਂ? ਆਖਰ ਵਿੱਚ ਇੱਕ ਅੱਧੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਤੈਨੂੰ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਘਰ ਅਤੇ ਬਾਹਰ ਹਮੇਸ਼ਾ ਸੁੱਖ ਆਏਗਾ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਤੇ ਜਦੋਂ ਉਹਦੇ ਨਾਲ ਜੁੜੇਗਾ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਇ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ, ਮਨ ਦੇ ਵਿੱਚ ਖੇੜਾ ਬਣ ਗਿਆ। ਮਨ ਬਿਲਾਸ ਭਏ, ਹਰੇਕ ਦੇ ਅੰਦਰ ਨਹੀਂ ਬਣਦਾ, ਹਰੇਕ ਦੇ ਅੰਦਰ ਖੇੜਾ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਕਿਉਂਕਿ ਕੇਵਲ ਇਹ ਸਭ ਕੁਝ ਹੁੰਦਿਆਂ ਵੀ ਸਾਧ ਸੰਗਤ ਜੀ, ਮਨੁੱਖ ਜਿਹੜਾ ਹੈ ਨਾ, ਹੁਣ ਕਿਸੇ ਘਰ ਪੈਸੇ ਦੀ ਕਮੀ ਨਹੀਂ ਹੈ, ਧਨ ਪਦਾਰਥ ਬਹੁਤ ਹੈ, ਘਰ ਵਿੱਚ ਨੌਕਰ ਵੀ ਹਨ, ਪਰ ਰੱਬ ਦੀ ਖੇਡ ਹੈ, ਉੱਥੇ ਭੇਦਭਾਵ ਬਹੁਤ ਹੈ। ਪਿਓ ਤੇ ਪੁੱਤਰ ਨੂੰ ਦੇਖ ਕੇ ਰਾਜੀ ਨਹੀਂ ਹੈ, ਪੁੱਤਰ ਪਿਓ ਨੂੰ ਦੇਖ ਕੇ ਪਸੰਦ ਨਹੀਂ ਕਰਦਾ, ਨਹੁੰ ਸੱਸ ਦਾ ਆਪਸ ਵਿੱਚ ਮੇਲ ਨਹੀਂ ਹੈ, ਘਰ ਵਿੱਚ ਦਿਨ ਰਾਤ ਕਲੇਸ਼ ਰਹਿੰਦਾ ਹੈ। ਪਰਮਾਤਮਾ ਨੇ ਅੰਨ ਪਾਣੀ ਰੋਟੀ ਸਭ ਕੁਝ ਦਿੱਤਾ ਹੈ, ਪਰ ਘਰ ਦੇ ਜੀਵ ਇਕੱਠੇ ਬੈਠ ਕੇ ਰੋਟੀ ਖਾਣ ਨੂੰ ਤਿਆਰ ਨਹੀਂ, ਕਿਉਂਕਿ ਅੰਦਰ ਚਿੰਤਾ ਹੈ। ਸਾਹਿਬ ਕਹਿੰਦੇ ਆ ਫਿਰ ਉਸ ਘਰ ਦੀ ਚਿੰਤਾ ਬਿਮਾਰੀ ਬਣ ਕੇ ਉਪਜਦੀ ਹੈ, ਤੇ ਜਦੋਂ ਇਹ ਚਿੰਤਾ ਵਿਆਪ ਜਾਏ ਤੇ ਇਨਸਾਨ ਕੀ ਕਰੇ? ਸਤਿਗੁਰ ਕਹਿੰਦੇ ਭਾਈ ਅੰਦਰ ਖੇੜਾ ਲੈ ਕੇ ਆਓ, ਅੰਦਰ ਆਨੰਦ ਲੈ ਕੇ ਆਓ। ਕਦੋਂ ਆਏਗਾ? ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਇੱਕ ਕੰਮ ਕਰ, ਜੋ ਆਪਸ ਵਿੱਚ ਮਿਲਦੇ ਨਹੀਂ ਨਾ, ਤਾਂ ਵਾਹਿਗੁਰੂ ਤੇਰੇ ਤੇ ਤਰਸ ਕਰੇ। ਘਰ ਵਿੱਚ ਬੈਠ ਕੇ ਗੁਰੂ ਗੁਰੂ ਜਪੋ, ਪਰਮੇਸ਼ਰ ਦਾ ਨਾਮ ਜਪੋ, ਸਤਿਗੁਰੂ ਨੂੰ ਯਾਦ ਕਰ। ਜਿਸ ਘਰ ਵਿੱਚ ਦਿਨ ਰਾਤ ਕਲੇਸ਼ ਪਿਆ ਰਹਿੰਦਾ ਨਾ, ਤੇ ਸਾਧ ਸੰਗਤ ਜੀ ਉਸ ਘਰ ਵਿੱਚ ਜੇਕਰ ਸਤਿਗੁਰੂ ਜੀ ਦਾ ਸਿਮਰਨ ਹੈ, ਸਤਿਗੁਰੂ ਜੀ ਦੇ ਦੱਸੇ ਹੋਏ ਮਾਰਗ ਤੇ ਆਪਾਂ ਚੱਲਦੇ ਹਾਂ, ਜੇਕਰ ਨਾਮ ਚੇਤੇ ਆਵੇ, ਮਾਲਕ ਪ੍ਰਮਾਤਮਾ ਕਿਰਪਾ ਕਰਦਾ ਹੈ, ਉਹ ਦੁੱਖ ਭਰਿਆ ਘਰ, ਚਿੰਤਾ ਭਰਿਆ ਘਰ, ਉਹ ਵੀ ਗੁਰਦੁਆਰਾ ਬਣ ਜਾਂਦਾ ਹੈ। ਸਾਹਿਬ ਜੀ ਕਹਿੰਦੇ ਭਾਈ ਉਹਨੂੰ ਯਾਦ ਕਰ, ਅੰਦਰ ਖੇੜਾ ਬਣੇਗਾ। ਤੇ ਗੁਰੂ ਸਾਹਿਬ ਕਹਿੰਦੇ ਮੇਰੇ ਮਨ ਦੇ ਵਿੱਚ, ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਹੈ। ਕਹਿੰਦੇ ਮਨ ਬਿਲਾਸ, ਬਿਲਾਸ ਮਤਲਬ ਖੁਸ਼ੀ। ਮਨ ਬਿਲਾਸ ਭਏ ਕਦੋਂ? ਸਾਹਿਬ ਕੇ ਅਚਰਜ ਦੇਖ ਵਡਾਈ, ਉਹਦੀਆਂ ਵਡਿਆਈਆਂ, ਉਹਦੇ ਕੌਤਕ ਵੇਖ ਕੇ ਮਨ ਦੇ ਵਿੱਚ ਖੁਸ਼ੀ ਬਣੀ ਰਹਿੰਦੀ, ਕਿੰਨਾ ਦਿਆਲੂ ਆ ਪਰਮੇਸ਼ਰ। ਇਸ ਕਰਕੇ ਸਾਹਿਬ ਕਹਿੰਦੇ, ਹਰਿ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਉਹ ਅਕਾਲ ਪੁਰਖ ਜਿਹੜਾ ਸਾਡੀ ਪੂਰਨ ਤੌਰ ਤੇ ਇੱਜ਼ਤ ਰੱਖਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਨਾਮ ਸਿਮਰ ਸਿਮਰ ਕੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਆਨੰਦ ਮਾਣਨਾ ਕਰ। ਤੇ ਕਦੋਂ ਹੋਏਗਾ? ਜਦੋਂ ਅਸੀਂ ਚਿੱਤ ਪਰਮੇਸ਼ਰ ਨਾਲ ਜੋੜਾਂਗੇ, ਉਹਦੀ ਭਗਤੀ ਵਿੱਚ ਜੋੜਾਂਗੇ, ਉਹਦੇ ਨਾਮ ਵਿੱਚ ਜੋੜਾਂਗੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।